ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਏ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਏ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ ਮੇਰੇ ਗੁਰੂ ਪਾ। ਸੰਗਤ ਜੀ, ਗੁਰੂ ਜੀ ਦੀ ਕਿਰਪਾ ਦੇ ਨਾਲ ਮੈਂ ਅੰਮ੍ਰਿਤ ਵੇਲਾ ਕਰਦੀ ਹਾਂ। ਮੈਂ ਅੰਮ੍ਰਿਤ ਵੇਲਾ ਸਾਂਭਿਆ ਹੋਇਆ ਆ। ਬੜੀ ਕਿਰਪਾ ਆ ਮੇਰੇ ਗੁਰੂ ਜੀ ਦੀ। ਮੈਂ ਤੁਹਾਡੇ ਨਾਲ ਸੰਗਤ ਜੀ ਆਪਣਾ ਸਤਸੰਗ ਸ਼ੇਅਰ ਕਰਨਾ ਚਾਹੁੰਦੀ ਹਾਂ। ਮੈਂ ਇੱਕ ਦਿਨ ਆਪਣੇ ਸਵੇਰੇ ਕੰਮ ਕਰਕੇ ਘਰ ਦਾ ਤੇ ਬਾਹਰ ਖੜੀ, ਤੇ ਸਾਡੇ ਸਾਹਮਣੇ ਬਿਲਡਿੰਗ ਤੇ ਨਾ ਬਟਰਫਲਾਈ ਹੈ ਨਾ, ਬਲੈਕ ਤੇ ਯੈਲੋ ਕਲਰ ਦੀ, ਕਾਫੀ ਟਾਈਮ ਨਾ ਉੱਥੇ ਬੈਠੀ ਰਹੀ, ਬੈਠੀ ਰਹੀ। ਤੇ ਮੈਂ ਖੜੀ ਉਹਨੂੰ ਦੇਖੀ ਗਈ, ਦੇਖੀ ਗਈ, ਤੇ ਫਿਰ ਪਤਾ ਨਹੀਂ ਉਹ ਨਾ ਕਿੱਥੇ ਚਲੀ ਗਈ। ਤੇ ਮੈਂ ਆਪਣੀ ਇਹ ਇੰਡੀਆ ਨਾ ਆਪਣੀ ਸਿਸਟਰ ਨਾਲ, ਆਂਟੀ ਨਾਲ ਵੀ ਗੱਲ ਸ਼ੇਅਰ ਕੀਤੀ। ਮੈਂ ਕਿਹਾ ਮੈਨੂੰ ਬਟਰਫਲਾਈ ਵਿੱਚ ਨਾ ਗੁਰੂ ਜੀ ਨੇ ਦਰਸ਼ਨ ਦਿੰਦੇ। ਫਿਰ ਮੇਰੇ ਬੇਟੇ ਨੇ ਹੈ ਨਾ ਇਹ ਅੱਪੇ ਖਾਣੇ ਸੀ, ਤੇ ਮੈਂ ਅੱਪਿਆਂ ਦੇ ਉੱਤੇ ਮੈਨੂੰ ਚਾਰ ਹੈ ਨਾ ਇਹ ਓਮ ਰੂਪ ਵਿੱਚ ਨਾ ਗੁਰੂ ਜੀ ਨੇ ਦਰਸ਼ਨ ਦਿੱਤੇ। ਮੈਂ ਇੰਨੀ ਖੁਸ਼ ਹੋਈ, ਇੰਨੀ, ਮੇਰੇ ਹੈ ਨਾ ਲੂੰ ਕੰਡੇ ਬਾਹਾਂ ਤੇ ਖੜੇ ਹੋ ਗਏ ਵੀ ਆਹ ਕੀ। ਮੈਂ ਫਟਾਫਟ ਫੋਟੋ ਖਿੱਚੀ, ਮੈਂ ਇੰਡੀਆ ਆਪਣੀ ਫੈਮਿਲੀ ਨੂੰ, ਆਪਣੀ ਆਂਟੀਆਂ ਨੂੰ ਪਾਈ, ਦਿਖਾਇਆ। ਮੈਂ ਕਿਹਾ ਦੇਖੋ ਕਿੰਨਾ ਨਾ, ਕਿੰਨੇ ਸੋਹਣੇ ਦਰਸ਼ਨ ਦਿੱਤੇ ਮੈਨੂੰ ਗੁਰੂ ਜੀ ਨੇ। ਬੜੀ ਕਿਰਪਾ ਆ ਮੇਰੇ ਗੁਰੂ ਜੀ ਦੀ। ਸੰਗਤ ਜੀ ਨਾ ਮੇਰੇ ਅੰਕਲ ਜੀ ਹੈ ਨਾ ਥੋੜ੍ਹੇ ਬਿਮਾਰ ਹੋ ਗਏ ਸੀਗੇ, ਥੋੜ੍ਹੇ ਨਹੀਂ ਜ਼ਿਆਦਾ ਹੀ ਕਹਿ ਲਓ ਹੈ ਨਾ, ਬਿਮਾਰ ਹੋ ਗਏ ਤੇ ਬਿਲਕੁਲ ਫੇਸ ਨਾ ਉਹਨਾਂ ਦਾ ਡਾਊਨ ਹੋ ਗਿਆ। ਮੈਨੂੰ ਬੜੀ ਬੜੀ ਜ਼ਿਆਦਾ ਚਿੰਤਾ। ਮੈਂ ਗੁਰੂ ਜੀ ਦਾ ਹੈ ਨਾ ਸਿਮਰਨ ਕਰੀ ਗਈ, ਕਰੀ ਗਈ। ਉਹਨਾਂ ਨੂੰ ਹੈ ਨਾ ਦੋ ਵਾਰੀ ਮੈਂ ਅੰਮ੍ਰਿਤ ਜਲ ਨਾਲ ਦਵਾਈ ਵੀ ਦਿੱਤੀ, ਥੋੜ੍ਹਾ ਫਰਕ ਪਿਆ। ਫਿਰ ਹੈ ਨਾ ਮੇਰਾ ਨਾ ਮਨ ਬੜਾ ਹੀ ਭਰਿਆ। ਮੈਂ ਗੁਰੂ ਜੀ ਦੇ ਨਾ ਸਰੂਪ ਅੱਗੇ ਆ ਕੇ ਰੋਣ ਲੱਗ ਪਈ। ਮੈਂ, ਗੁਰੂ ਜੀ, ਆਰਾਮ ਨਹੀਂ ਆਉਂਦਾ ਪਿਆ ਹੈਗਾ, ਪਤਾ ਨਹੀਂ ਕੀ ਗੱਲ ਆ ਮੇਰੇ ਹੈ ਨਾ। ਜਿੱਦਾਂ ਫਿਰ ਮੈਨੂੰ ਇੱਦਾਂ ਫੀਲ ਹੋਇਆ ਕਿ ਹੈ ਨਾ ਘਰੇ ਹੀ ਦਵਾਈਆਂ ਦੇਈ ਜਾਂਦੀ ਹਾਂ, ਫਾਰਮੇਸੀ 'ਚ ਜਾ ਕੇ ਨਾ ਦਵਾਈ ਲੈ ਕੇ ਆਵੇ। ਇਹ ਮੇਰੇ ਅੰਕਲ ਜੀ ਗਏ, ਫਾਰਮੇਸੀ 'ਚੋਂ ਦਵਾਈ ਲੈ ਕੇ ਆਏ ਤੇ ਫਿਰ ਅੰਮ੍ਰਿਤ ਜਲ ਨਾਲ ਪੀਤੀ। ਪਹਿਲੀ ਵਾਰੀ ਉਹ ਦਵਾਈ ਦੇ ਨਾਲ ਹੈ ਨਾ ਮੇਰੇ ਅੰਕਲ ਜੀ ਨੂੰ ਫਰਕ ਪੈਣਾ ਸ਼ੁਰੂ ਹੋ ਗਿਆ। ਗੁਰੂ ਜੀ ਦਾ ਇੰਨਾ ਸ਼ੁਕਰਾਨਾ ਕਰਦੀ, ਜਿੰਨਾ ਸ਼ੁਕਰਾਨਾ ਕਰਾਂ ਉਨਾ ਹੀ ਘੱਟ ਆ। ਮੇਰੇ ਅੰਕਲ ਜੀ ਨੂੰ ਫਰਕ ਪੈ ਗਿਆ ਇੱਕ ਵਾਰੀ ਦਵਾਈ ਖਾਣ ਦੇ ਨਾਲ। ਵੀ ਘਰੇ ਜਿਹੜੀਆਂ ਦਵਾਈਆਂ ਪਈਆਂ ਉਹ ਦੇਈ ਜਾਂਦੀ ਆ, ਹੋਰ ਦਵਾਈ ਲੈ ਕੇ ਆ। ਤੇ ਉਹਦੇ ਨਾਲ ਫਿਰ ਮੇਰੇ ਅੰਕਲ ਜੀ ਨੂੰ ਫਰਕ ਪੈ ਗਿਆ। ਮੈਂ ਲੱਖ ਲੱਖ ਸ਼ੁਕਰਾਨਾ ਕੀਤਾ ਆਪਣੇ ਗੁਰੂ ਪਾ ਦਾ। ਉਹਨਾਂ ਨੇ ਮਤਲਬ ਕਿ ਨਾ ਹੋਰ ਹੀ ਤਰ੍ਹਾਂ ਹੀ ਹੋ ਗਏ ਸੀ ਮੇਰੇ ਅੰਕਲ ਜੀ, ਬਹੁਤ ਜ਼ਿਆਦਾ। ਤੇ ਮੈਨੂੰ ਨਾ ਅੰਦਰੋਂ ਹੋਰ ਹੀ ਫੀਲਿੰਗ ਜਿਹੀ ਆਉਂਦੀ ਸੀ, ਇੱਕਦਮ ਹੋ ਕੀ ਗਿਆ, ਚੰਗੇ ਭਲੇ ਸੀਗੇ ਹੈ ਨਾ। ਤੇ ਗੁਰੂ ਜੀ ਦੀ ਬੜੀ ਕਿਰਪਾ ਹੋਈ, ਬਹੁਤ ਜ਼ਿਆਦਾ। ਤੇ ਫਿਰ ਮੈਨੂੰ ਮੈਸੇਜ ਆਇਆ, ਕੁੜੀਏ ਘਬਰਾਇਆ ਨਾ ਕਰ ਤੂੰ, ਤੇਰਾ ਪਿਓ ਬੈਠਾ ਆ ਹੈ ਨਾ, ਤੇ ਤੇਰੇ ਅੰਕਲ ਜੀ ਨੂੰ ਠੀਕ ਕਰਤਾ ਆ। ਤੇ ਮੈਨੂੰ ਇਹਨੇ ਫਿਰ ਮੈਂ ਆਪਣੇ ਅੰਕਲ ਜੀ ਨੂੰ ਵੀ ਮੈਸੇਜ ਪੜ੍ਹਾਇਆ, ਮੈਂ ਕਿਹਾ ਦੇਖੋ ਤੁਸੀਂ ਹੈ ਨਾ, ਬੜੀ ਕਿਰਪਾ ਆ ਮੇਰੇ ਗੁਰੂ ਜੀ ਦੀ ਮੇਰੇ ਉੱਤੇ। ਤੇ ਮੈਂ ਇਹੀ ਚਾਹੁੰਦੀ ਹਾਂ, ਗੁਰੂ ਜੀ ਸਾਡੇ ਪਰਿਵਾਰ ਉੱਤੇ ਇੱਦਾਂ ਮਿਹਰ ਭਰਿਆ ਹੱਥ ਰੱਖਣਾ, ਬੁਰੀਆਂ ਨਜ਼ਰਾਂ ਤੋਂ ਸਾਨੂੰ ਬਚਾ ਕੇ ਰੱਖਣਾ। ਤੇ ਬਹੁਤ ਵਧੀਆ ਜ਼ਿੰਦਗੀ ਚੱਲਦੀ ਪਈ ਆ ਜਦੋਂ ਦੇ ਗੁਰੂ ਜੀ ਮੇਰੀ ਜ਼ਿੰਦਗੀ ਵਿੱਚ ਆਏ ਹੋਏ ਆ। ਤੇ ਅੰਮ੍ਰਿਤ ਵੇਲਾ ਸਾਂਭਿਆ ਹੋਇਆ ਆ ਆਪਣਾ। ਹੁਣ ਮੈਂ ਅੰਮ੍ਰਿਤ ਵੇਲਾ ਹੀ ਕਰਕੇ ਹਟੀ ਤੇ ਮੈਂ ਕੱਲ੍ਹ ਦੀ ਕਹਿੰਦੀ ਮੈਂ ਸ਼ੁਕਰਾਨਾ ਸਤਸੰਗ ਪਾਉਣਾ, ਬਸ ਬੱਚਿਆਂ ਦੇ ਵਿੱਚ ਮੇਰਾ ਟਾਈਮ ਨਹੀਂ ਲੱਗਾ। ਇਸ ਕਰਕੇ ਹੁਣ ਮੈਂ ਆਪਣਾ ਗੁਰੂ ਜੀ ਦੇ ਸਰੂਪ ਦੇ ਅੱਗੇ ਬੈਠ ਕੇ ਸ਼ੁਕਰਾਨਾ ਸਤਸੰਗ ਕਰਦੀ ਪਈ ਹਾਂ। ਬੜੀ ਮਨ ਨੂੰ ਸ਼ਾਂਤੀ ਮਿਲਦੀ ਪਈ ਆ ਜਦੋਂ ਮੈਂ ਸਾਡੇ ਘਰ ਮਤਲਬ ਜਾਪ ਚੱਲਦਾ ਰਹਿੰਦਾ ਆ, ਗੁਰਬਾਣੀ ਚੱਲਦੀ ਰਹਿੰਦੀ ਆ, ਬੜੀ ਪੋਜ਼ੀਟਿਵਿਟੀ ਆ ਗੁਰੂ ਜੀ ਦੇ ਆਉਣ ਦੇ ਨਾਲ। ਪਹਿਲਾਂ ਤਾਂ ਨਾ ਜਿੱਦਾਂ ਜ਼ਿੰਦਗੀ ਬਹੁਤ ਬੇਕਾਰ ਲੱਗਦੀ ਹੁੰਦੀ ਸੀ, ਹੁਣ ਤਾਂ ਚਾਅ ਹੀ ਚੜ੍ਹਿਆ ਰਹਿੰਦਾ ਵੀ ਗੁਰਬਾਣੀ ਲਾ ਲਓ, ਮੰਤਰ ਜਾਪ ਲਾ ਲਓ ਗੁਰੂ ਜੀ ਦਾ, ਹੈ ਨਾ, ਗੁਰੂ ਜੀ ਨਾਲ ਬਹਿ ਕੇ ਗੱਲਾਂ ਕਰ ਲਓ ਸਰੂਪ ਦੇ ਨਾਲ। ਬਹੁਤ ਵਧੀਆ ਜ਼ਿੰਦਗੀ ਆ। ਗੁਰੂ ਜੀ ਇੱਦਾਂ ਆ ਸਾਡਾ ਹੱਥ ਫੜੀ ਰੱਖਣਾ, ਸਾਡੇ ਪਰਿਵਾਰ ਉੱਤੇ ਮਿਹਰ ਭਰਿਆ ਹੱਥ ਰੱਖਣਾ। ਤੇ ਜਿਹੜੇ ਆਂਟੀ ਜੀ ਸਾਡਾ ਸਤਸੰਗ ਸ਼ੇਅਰ ਕਰਦੇ ਆ, ਇਹਨਾਂ ਨੂੰ ਵੀ ਤੰਦਰੁਸਤੀਆਂ ਬਖਸ਼ਣਾ, ਮਿਹਰ ਭਰਿਆ ਹੱਥ ਇਹਨਾਂ 'ਤੇ ਵੀ ਰੱਖਣਾ, ਇਹਨਾਂ ਦੀਆਂ ਮਨੋਕਾਮਨਾ ਪੂਰੀਆਂ ਕਰਨਾ। ਸੰਗਤ ਜੀ, ਹੁਣ ਮੈਂ ਆਪਣੇ ਸਤਸੰਗ ਨੂੰ ਸਮਾਪਤ ਕਰਦੀ ਹਾਂ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ ਮੇਰੇ ਗੁਰੂ ਪਾ। ਜੈ ਗੁਰੂ ਜੀ।